ਸਤਿ ਸ੍ਰੀ ਅਕਾਲ ਜੀ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਗੇ। ਰਿਕੁਐਸਟ ਗਾੜੀ ਤੁਹਾਡੇ ਅੱਗੇ, ਦੋ ਟਾਈਮ ਲਾਜ਼ਮੀ ਆਪਣੀ ਤਸੱਲੀ ਕਰਿਆ ਕਰੋ, ਕੋਈ ਲਾਂਭੇ ਵਾਲੀ ਗੱਲ ਨਾ ਰਹਿ ਜੇ। ਜੇ ਕੋਈ ਦੂਰ ਬੈਠਾ ਤੇ ਵੀਡੀਓ ਕਾਲ ਤੇ ਵੀ ਆਨਲਾਈਨ ਵੀ ਚਵਾਈ ਕਰ ਸਕਦੇ ਜੀ। ਠੀਕ ਹੈ ਜੀ। ਗੱਭਣ ਡੰਗਰ ਨੂੰ ਤਿੱਪ ਕੇ ਵਰਾ ਕੇ ਖੜੋ ਸੱਜਣੋ, ਪੈਸੇ ਦੀ ਕਦਰ ਕਰਿਆ ਕਰੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨਾਰਲੀ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ, ਬਾਈ ਸਾਹਿਬ ਕੋਲ ਪਹੁੰਚੇ ਹਾਂ। ਤਿੰਨ ਵਹਿੜਾਂ ਦੀ ਡਿਟੇਲ ਸਾਂਝੀ ਕਰਨ ਲੱਗੇ ਹਾਂ। ਇੱਕ ਜਰਸੀ ਪਿਓਰ ਪੰਜਾਬ ਵਾਲੀ, ਦੋ ਜਰਸੀ ਕ੍ਰਾਸ ਦੇ ਵਿੱਚ ਆ ਗਈਆਂ। ਭਾਅ ਸੱਜਣੋ ਤੀਹ ਹਜ਼ਾਰ ਤੋਂ ਸਟਾਰਟਿੰਗ ਕਰ ਦੇਣਾ ਹੈ, ਐਂਡ ਤੱਕ ਜੁੜੇ ਰਹੋ। ਬਾਈ ਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਭਰਾ ਠੀਕ ਹੈ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ।
ਸਿਹਤ ਠੀਕ ਹੈ ਅੱਗੇ ਨੂੰ?
ਹਾਂਜੀ ਹਾਂਜੀ, ਠੀਕ ਠਾਕ।
ਚਾਚੋ ਘਰ ਆਨੰਦ ਮਹਾਰਾਜ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਭਾਜੀ ਆਪਣਾ ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਬਿਆਸੀ ਡਬਲ ਜ਼ੀਰੋ ਨੌ ਚੁਤਾਲੀ।
ਠੀਕ ਹੈ ਜੀ। ਇਹ ਤੋਂ ਕਰੀਏ ਸ਼ੁਰੂਆਤ ਨਾ ਪੰਜਾਬ ਵਾਲੀ ਜਰਸੀ ਤੋਂ।
ਹਾਂਜੀ ਹਾਂਜੀ। ਇੱਥੋਂ ਕਰ ਲੈਂਦੇ ਭਾਈ। ਹਾਂਜੀ, ਪਰਸੋਂ ਦੀ ਸੂਈ ਆ।
ਵਾਹ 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 ਯਾਰ, ਥਣ ਬਹੁਤ ਸੋਹਣਾ ਲੱਗਾ ਹੈ।
ਹਾਂਜੀ ਹਾਂਜੀ। ਥਣ ਬੜਾ ਵਧੀਆ ਲੱਗਾ।
ਮਗਰੀ ਵੱਛੀ, ਕਿਆ ਬਾਤ ਹੈ, ਨਾੜੂ ਵਾਲੀ।
ਮਗਰੀ ਵੱਛੀ, ਨਾੜੂ ਵਾਲੀ, ਨਾੜੂ ਗਿੱਲਾ ਹੀ ਨਾਲ।
ਬਿਲਕੁਲ। ਖੁੱਲ ਕੇ ਬੈਠ ਨੂੰ।
ਹਾਂਜੀ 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 ਹਾਂਜੀ।
ਤੇਰਾਂ ਕਿਲੋ ਦੁੱਧ ਤੋਂ ਸਟਾਰਟਿੰਗ ਕੀਤੀ ਹੈ।
ਤੇਰਾਂ ਕਿਲੋ ਬੌਲਾ ਲਾ ਲਏ, ਭਾਵੇਂ ਕੱਚਾ ਦੁੱਧ ਲਾ ਲਏ।
ਚਲੋ ਕੋਈ ਨਹੀਂ, ਤੋਰ ਦੋ।
ਹਾਂਜੀ ਹਾਂਜੀ।
ਜੇ ਪਰਸੋਂ ਹੀ ਸਹੀ ਸੱਜਣਾ ਫਿਰ ਤੇ ਆ ਬੌਲਾ ਹੀ, ਕਿਉਂਕਿ ਐਡੀ ਛੇਤੀ ਹਾਂ ਬੌਲਾ ਹੀ ਆ।
ਪਰਸੋਂ ਦੀ ਸੂਈ ਆ ਉਹ ਨਾੜੂ ਕਿੱਲਾ ਨਾਲ। ਬੋਲਾ ਬੜੀ ਬੰਦੀ।
ਦੁੱਧ ਤੇ ਬੰਦਾ ਦਸੀਂ ਦਿਨੀ ਅੱਠੀਂ ਦਿਨੀ ਜਾ ਕੇ।
ਨਗੀਨਾ ਹੀ ਯਾਰ ਕੀ ਲੱਭ ਕੇ ਲਿਆਏ ਸੰਧੂ ਸਾਹਿਬ।
ਵਾਹ ਵਾਹ ਵਾਹ, ਸੋਹਣੀ ਹੈ ਹਨਾ, ਪਿਓਰ ਜਰਸੀ ਆ ਗਈ।
ਹਾਂਜੀ ਹਾਂਜੀ, ਬੜੇ ਭੈਣ ਭਰਾ ਕਹਿੰਦੇ, ਬਾਕੀ ਠੰਡੀ ਸੀਲ ਬੜੀ ਜੋ ਸੰਧੂ ਸਾਹਿਬ, ਭਾਵੇਂ ਇੱਥੇ ਖਲੋ ਜੋ ਆ ਲਓ।
ਅੱਛਾ ਕਰਿਓ।
ਆਵੇ ਇੱਥੇ, ਇੱਥੇ ਖਲੋ ਜੋ ਭਾਵੇਂ, ਆ ਵੇਖੋ ਭਾਵੇਂ ਇੱਥੇ ਹੀ ਧਾਰਾਂ ਮਾਰ ਲਈਏ ਭਾਵੇਂ।
ਅੱਛਾ, ਡਰਦੀ ਹੈ ਨਾ।
ਆ ਲਓ, ਵੇਖ ਲਓ ਜਿੱਦਾਂ ਮਰਜ਼ੀ ਆ ਲਓ,
ਲਓ ਜੀ,
ਕੋਈ ਚੱਕਰ ਨਹੀਂ ਸੰਧੂ ਸਾਹਿਬ। ਆ
ਵਾਹ, ਬਸ ਕੋਈ ਨਹੀਂ, ਲਾਇਓ,
ਇੱਥੇ ਹੀ ਭਾਵੇਂ, ਕੋਈ ਚੱਕਰ ਨਹੀਂ, ਐਡੀ ਠੰਡੀ ਸੀਲ ਆ ਸੰਧੂ ਸਾਹਿਬ।
ਜੀਂਦੀ ਰਵੇ।
ਹਾਂਜੀ ਹਾਂਜੀ।
ਥਣ ਚੰਗਾ ਲੱਗਾ ਹਨਾ।
ਥਣ ਬੜਾ ਵਧੀਆ ਲੱਗਾ ਸੰਧੂ, ਚਬਾ ਵੀ ਬੜਾ ਵਧੀਆ।
ਅੱਛਾ
ਹਾਂ, ਭੂਰ ਛੱਟਾ ਕੋਈ ਇਹੋ ਜਿਹੀ ਬਾਤ ਘਾੜ ਹੋਊ ਥਣ ਦੇ ਵਿੱਚ, ਬਰੋਬਰ ਦੀ ਗਾੜ ਲਈ, ਬਰੋਬਰ ਦੀ ਪਛਾੜ ਲਈ ਹੈ, ਕੋਈ ਚੱਕਰ ਨਹੀਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਰੇਟ ਬਾਈ ਜੀ?
ਰੇਟ ਦਾ ਏਡੀ ਏਡੀ ਵੈੜਾਂ ਦਾ ਤੁਹਾਨੂੰ ਪਤਾ ਹੀ, ਜਿਹਨੂੰ ਪਰਖੂ ਉਹਨਾਂ ਨੂੰ ਆਪੇ ਪਤਾ ਦੱਸ ਦੇਣਾ।
ਜੀ।
ਠੀਕ ਆ।
ਹੂੰ
ਰੇਟ ਦਾ ਜੀ ਕਰਦਾ ਭਾਵੇਂ ਪੈਂਹਠ ਮੰਗ ਲਈਏ, ਤਾਂ ਆਪਾਂ ਪੈਂਹਠ ਨਹੀਂ ਮੰਗਣਾ ਜੀ, ਸੱਠ ਹਜ਼ਾਰ ਦੀ ਦੇ ਦਈਏ।
ਹੂੰ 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 ਸੱਠ ਚੋਂ
ਸੱਠ ਚੋਂ ਮਾਣ ਤਾਣ ਕਰ ਦਈਏ, ਕਰ ਦਈਏ ਹਜ਼ਾਰ ਖਾਣ ਦਾ।
ਕਿੰਨਾ ਕੁ? ਨਹੀਂ ਹਜ਼ਾਰ ਨਾ ਕਰੀਏ, ਪੰਜ ਕਰੀਏ ਸਿੱਧਾ।
ਹਾਂਜੀ ਹਾਂਜੀ। ਨਹੀਂ, ਬੜਾ ਧੱਕਾ ਹੋ ਜਾਣਾ ਸੰਧੂ ਸਾਹਿਬ।
ਦੋ ਸੌ ਰੁਪਈਆ ਛੋੜੀ।
ਅੱਗੇ ਵੀ ਤੁਸੀਂ ਇੰਨਾ ਕਰਾ ਦਿੰਦੇ ਹੋ ਰੇਟ, ਅੱਗੇ ਵੀ ਤੁਸੀਂ ਬੜਾ ਘੱਟ ਕਰਾ ਦਿੰਦੇ ਜੀ, ਮੁੜ ਕੇ ਫੇਰ ਭੈਣ ਭਰਾ ਛਡਾ ਲੈਂਦੇ ਆ।
ਅੱਛਾ ਚੱਲ ਚੱਲ, ਪਿਆਰ ਮੁਹੱਬਤੀ ਆ ਯਾਰ, ਕੀ ਲੈ ਜਾਣਾ ਤੂੰ ਹੈਂ?
ਹਾਂ,
ਇਹੋ ਆ ਕਿ ਪਾਣੀ ਪੂਣੀ ਆਏ, ਮੱਤ ਵਾਲਾ ਕੰਮ ਹੀ ਹੋ ਜਾਂਦਾ ਆਪਾਂ ਕਰਦੇ।
ਚਲੋ ਠੀਕ ਹੈ ਸੰਧੂ ਸਾਹਿਬ, ਫਿਰ ਮੈਂ ਛੋੜ ਹੀ ਕਰਨੀ, ਮੁੜ ਕੇ ਫਿਰ ਭੈਣ ਭਰਾ ਕੋਈ ਕਹਿੰਦਾ ਪੰਜਾਹ ਲੈ ਲਓ, ਕੋਈ ਬਵੰਜਾ, ਇੱਕੋ ਹੀ ਫਿਰ ਹੋਣੀ ਜੂ ਗੱਲ।
ਸੌ ਦੋ ਸੌ ਛੋੜ ਕਰਦੀ ਹਨਾ।
ਹਾਂ, ਛੋੜ ਕਰਨੀ ਜੀ ਬਸ।
ਠੀਕ ਹੈ।
ਹਾਂਜੀ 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 ਹਾਂਜੀ।
ਅੱਗੇ ਸੂਈ ਸਵਾਈ ਆ ਗਈ ਹਨਾ। ਇਹ ਜਰਸੀ ਕ੍ਰੋਸ ਵੱਛੀ ਮਗਰ ਆ ਗਈ ਇਹਦੇ ਵੀ।
ਜਲਦੀ ਕਰਾਓ। ਇਹਦੇ ਮਗਰੀ ਵੱਛੀ ਸੰਧੂ ਸਾਹਿਬ।
ਚਲੋ, ਕਿੰਨਾ ਇਹਦਾ ਦੁੱਧ ਕਿੰਨਾ ਸਟਾਰਟਿੰਗ?
ਹਾਂਜੀ ਹਾਂਜੀ। ਇਹਦੇ ਦੁੱਧ ਉਹਦਾ ਸੋਲਾਂ ਸੋਲਾਂ ਕਿਲੋ, ਤੇਰਾਂ ਚੌਦਾਂ ਕਿਲੋ ਦੀ ਆਪਣੀ ਫੁੱਲ ਗਰੰਟੀ, ਭਾਵੇਂ ਧਾਰ ਬਣਾ ਮਾਰੇ ਇਦਾਂ।
ਅੱਛਾ, ਠੀਕ ਹੈ, ਤੋਰਿਓ।
ਹਾਂਜੀ ਹਾਂਜੀ।
ਲਓ ਸੱਜਣੋ, ਤੇਰਾਂ ਚੌਦਾਂ ਕਿਲੋ ਦੁੱਧ ਦੀ ਕੁਆਲਿਟੀ ਦੇ ਹਿਸਾਬ ਨਾਲ ਆਪਣੀ ਖਰੀਦਦਾਰੀ ਕਰਿਓ। ਗਾਂ ਚੰਗੀ ਆ, ਮਧਰੀ ਗੋਡੀ ਦੇ ਵਿੱਚ ਜੀ।
ਮਧਰੀ ਗੋਡੀ ਦੀ।
ਹਾਂ, ਬਿਲਕੁਲ ਮਧਰੀ ਗੋਡੀ ਦੀ ਆ। ਲੈ ਆਓ।
ਬਾਕੀ ਸੰਧੂ ਸਾਹਿਬ, ਇਹ ਵੀ ਠੰਡੀ ਸੀਲ ਬੜੀ ਹੈ। ਆਵੇ ਇਦਾਂ ਹੀ ਭਾਵੇਂ ਜਿੱਦਾਂ ਅੱਗੇ ਚੋਈ ਇਦਾਂ ਹੀ, ਕੋਈ ਚੱਕਰ ਨਹੀਂ।
ਅੱਛਾ, ਹੂੰ, ਵਾਕਈ ਯਾਰ ਗਾਵਾਂ ਹੀ ਬਹੁਤ ਸੀ ਲੱਭ ਕੇ ਲਿਆਂਦੀਆਂ ਸੀ।
ਆਵੇ ਲੋ ਭਾਵੇਂ ਇਦਾਂ ਧਾਰਾਂ ਮਰਾਉਣੀਆਂ। ਨਹੀਂ ਸੰਧੂ ਸਾਹਿਬ, ਮਾਲ ਲਿਆਈਦਾ ਫਿਰ ਕੇ, ਭੈਣ ਭਰਾ ਮੁੜ ਕੇ ਫਿਰ ਦੂਰ ਨੇੜੇ ਵਾਲਾ ਵੀ ਖੜਦਾ ਕੋਈ।
ਹੂੰ
ਮਾਲ ਲਿਆਉਣਾ ਆਪਾਂ ਵੇਖ ਕੇ ਲਿਆਉਣਾ, ਠੰਡਾ ਸੀਲ ਆ।
ਹੂੰ ਹੂੰ ਬਿਲਕੁਲ।
ਹਾਂਜੀ।
ਤੇ ਇਹਦੀ ਬਾਈ ਜੀ ਕੀਮਤ?
ਕੀਮਤ ਸੰਧੂ ਸਾਹਿਬ ਮੁੱਲ ਪਚਵੰਜਾ ਹਜ਼ਾਰ,
ਹੂੰ,
ਪੰਜਾਹ ਦੀ ਦੇ ਦਈਏ। ਠੀਕ ਆ, ਜੈਸ ਨੋ ਕਰ ਦਈਏ।
ਜੈਸ ਨੋ। ਨਹੀਂ, ਹੋਰ ਕਰੀਏ, ਹੋਰ ਹੋਰ ਕਰੀਏ।
ਨਹੀਂ ਸੰਧੂ ਸਾਹਿਬ, ਨਾ ਇਦਾਂ ਕਰਿਆ ਕਰੋ ਤੁਸੀਂ, ਧੱਕਾ ਬੜਾ ਕਰ ਦਿੰਦੇ ਜੋ ਹੈਂ।
ਨਹੀਂ ਕਰਦੇ, ਜਾਇਜ਼ ਕਰਦੇ, ਜਾਇਜ਼ ਕਰ।
ਮੁੜੇ ਕਰਦੇ ਨੇ ਆਖਣਾ ਨਾ ਸੰਧੂ ਸਾਹਿਬ, ਇਦਾਂ ਨਾ ਕਰਿਆ ਕਰੋ।
ਨਹੀਂ, ਚਲ ਚਾਰ ਛੱਡ ਦਈਏ, ਛਿਆਲੀ ਦੀ ਦੇ ਦਈਏ ਹਨਾ।
ਚਲੋ ਠੀਕ ਹੈ, ਛਿਆਲੀ ਦੀ ਛੋੜ ਹੀ ਹੋਣੀ ਜੋੜਾ।
ਠੀਕ ਆ ਯਾਰ, ਆ ਚੱਲ ਨਹੀਂ ਦੇ।
ਹਾਂਜੀ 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 ਹਾਂਜੀ।
ਆ ਗਏ ਅੱਗੇ ਗੱਭਣ ਹਨਾ, ਤਿਆਰ
ਗੱਭਣ ਆ। ਹਾਂਜੀ, ਤਿਆਰ ਆ, ਕਰਾਓ ਸੰਗ ਦੇ ਵਿੱਚ।
ਕਰਾਓ ਸੰਗ। ਲੈ ਆਓ, ਲੈ ਬਾਹਰ। ਥਣ ਚੰਗਾ ਲੱਗਾ ਇਹਦਾ ਵੀ ਹਨਾ।
ਥਾਣ ਬੜਾ ਵਧੀਆ ਲੱਗਾ ਸੰਧੂ ਸਾਹਿਬ, ਠੰਡੀ ਸੀਲ ਬੜੀ ਜੋ।
ਅੱਛਾ,
ਐਦਾਂ ਵੀ ਇਹਨੂੰ ਹੀ ਖਿਲਾਰ ਲਓ ਜਿੱਥੇ ਮਰਜ਼ੀ।
ਹੂੰ
ਹਾਲ ਵੇਖੋ, ਹਾਲੀ ਢਿੱਲ ਢੁੱਲ ਸੰਧੂ ਸਾਹਿਬ ਬੜੀ ਪਈ ਆ। ਵੇਖੋ ਥਾਣ ਵੇਖੋ ਕਿੱਡਾ ਵਧੀਆ ਲੱਗਾ।
ਹੂੰ, ਬਿਲਕੁਲ ਸਪੈਸ਼ਲ ਜਿਹਾ, ਸਿੱਧੀ ਤੌਰ ਤੇ ਪਰਾਂ ਲੈ ਆਓ ਬਈ।
ਹਾਂਜੀ ਹਾਂਜੀ।
ਇਹਦੀ ਕੀਮਤ ਬਾਈ ਜੀ?
ਇਹ ਐਂਡ ਲਾ ਗਿਫਟ ਹੀ ਆ।
ਅੱਛਾ, ਇਹਦਾ ਫਿਕਸ ਹੀ ਆ ਇੱਕੋ ਹੀ?
ਹਾਂਜੀ ਹਾਂਜੀ, ਗਿਫਟ ਫਿਕਸ ਹੀ ਇੱਕੋ ਹੀ।
ਅੱਛਾ,
ਮੁੱਲ ਪੈਂਤੀ ਹਜ਼ਾਰ, ਤੀਹ ਦੀ ਦੇ ਦਾਂਗੇ।
ਹੂੰ, ਠੀਕ ਹੈ ਬਾਈ ਜੀ।
ਜੇ ਦੂਰ ਨੇੜੇ ਵਾ ਪੰਜ ਸੱਤ ਸੌ ਛੱਡ ਵੀ ਦਵਾਂਗੇ।
ਲਓ ਜੀ ਸੱਜਣੋ, ਖਰੀਦਦਾਰੀ ਕਰਿਓ ਤੇ ਪਸ਼ੂ ਚੰਗੇ ਆ।
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।